ਮੇਰਾ ਨਾਮ ਮਨਜਿੰਦਰ ਸਿੰਘ ਆ, ਮੈਂ ਪਿੰਡ ਨਾਰੰਗਵਾਲ ਦਾ ਸਰਪੰਚ ਆ। ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ, ਵੀਡੀਓ ਵਾਇਰਲ ਹੋਈ ਆ, ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਅਸੀਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ। ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ, ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ, ਇਹ ਮਾਮਲਾ ਕੀ ਆ? ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਇਹ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੰਕੁਰ ਸਰ ਨੂੰ ਕਾਲ ਕੀਤੀ, ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ, ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ। ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ, ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ, ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ।
ਸਰ, ਮੁੱਖ ਮੰਤਰੀ ਦਾ ਖੁਦ ਤੁਹਾਨੂੰ ਫੋਨ ਆਇਆ ਸੀ?
ਬਿਲਕੁਲ, ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ, ਭਗਵੰਤ ਮਾਨ ਜੀ ਦਾ। ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ, ਗੱਲ ਕੀ ਹੈ? ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ, ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ। ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਬਾਕੀ ਐਕਸ਼ਨ ਤੁਹਾਡੇ ਸਾਹਮਣੇ ਆ।
ਕਿੰਨੇ ਦਿਨਾਂ ਤੋਂ ਕੋਈ ਜਿਹੜਾ ਨਸ਼ਾ ਵੇਚਦੇ ਸੀ ਕੁਛ ਇਹ?
ਕਾਹਤੋਂ ਵੇਚ ਰਹੇ ਸਨ ਨਸ਼ਾ ਸਰ?
ਨਸ਼ਾ ਦੇਖੋ ਜੀ, ਇਹ ਪੁਰਾਣੇ ਨਸ਼ਾ ਤਸਕਰ ਨੇ, ਕਿਉਂਕਿ ਇਹਨਾਂ ਤੇ ਪਹਿਲਾਂ ਵੀ ਪਰਚੇ ਚੱਲਦੇ ਆ, ਦੋ ਤੋਂ ਤਿੰਨ ਪਰਚੇ ਮੇਰਾ ਖਿਆਲ ਇਹਨਾਂ ਦੇ ਉੱਤੇ ਪਹਿਲਾਂ ਹੈ ਚੁੱਕੇ। ਬਿਲਕੁਲ ਸੰਤੁਸ਼ਟ ਹੈ ਜੀ, ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕਾਲ ਲਾ ਰਿਹਾ ਵਾ ਉਹ, ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਿਹਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ। ਬਿਲਕੁਲ ਇਹੀ ਵੀਡੀਓ ਹੈ ਜੀ, ਇਹੀ ਪਰਿਵਾਰ ਆ। ਇਸੇ ਦੇਹੜੀ ਦੇ ਉੱਤੇ ਜਿੱਥੇ ਜੇਸੀਬੀ ਐਂਟਰ ਹੋਈ ਆ, ਉਸ ਦੇਹੜੀ ਦੇ ਉੱਤੇ ਬਾਹਰ ਦੀ ਵੀਡੀਓ ਆ। ਇਹ ਟੋਟਲ ਚਾਰ ਤੋਂ ਪੰਜ ਪਰਿਵਾਰ ਮੈਂਬਰ ਹੈ ਜੀ। ਬਿਲਕੁਲ, ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ, ਇੱਕ ਇਹਨਾਂ ਦਾ ਭਤੀਜਾ, ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਹੈ ਜੀ।
ਇਹ ਜਿਹੜਾ ਪਿੰਡ ਨਾਰੰਗਵਾਲ ਹੈਗਾ ਜੀ, ਇੱਥੇ ਅ, ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ, ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ। ਤਨਵੀਰ ਨਾਮ ਦਾ ਲੜਕਾ ਹੈ ਇਸੇ ਪਿੰਡ ਦਾ, ਤੇ ਉਹਦੀ ਪੁੱਛਗਿੱਛ ਆਇਆ ਕਿ ਦੋ ਨਸ਼ਾ ਤਸਕਰ ਅ, ਜਿਸ ਤੋਂ ਲੈ ਕੇ ਆਂਦਾ ਨਸ਼ਾ ਉਹ ਅ, ਇਹ ਬੰਦੇ ਹੈਗੇ ਨੇ, ਦੋ ਹਸਬੈਂਡ ਵਾਈਫ ਹੈ। ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ, ਤੇ ਇਹਨਾਂ ਤੇ ਅਸੀਂ ਇਹ ਅੱਜ ਕਾਰਵਾਈ ਕੀਤੀ ਹੈ। ਆਲਰੇਡੀ ਇਹਨਾਂ ਦਾ ਜਿਹੜਾ ਅੰਡਰ ਸਕਰੂਟਨੀ ਸੀਗਾ, because ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ। ਸੋ ਜਿਹੜੀ ਸਾਰੀ ਅ, ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ, ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਕਿ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ ਉਹਦੇ ਹੈ, ਤੇ ਜਿਹੜੀ ਸਾਰੀ ਕੰਸਰਨ ਡਿਪਾਰਟਮੈਂਟ ਦੀ, ਸਿਵਲ ਅਥਾਰਟੀਜ਼ ਦੀ, ਅ, ਉਹਨਾਂ ਦੀ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗਾ ਅਸੀਂ ਅੱਜ ਐਕਸ਼ਨ ਲਿਆ ਹੈ। ਤੋਂ ਮੈਂ ਦੱਸਣਾ ਚਾਹੁੰਦਾ ਕਿ ਬੜੀ ਸਖਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਅ, ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ, ਤੇ ਉਹਦੇ ਨਾਲ ਅਸੀਂ ਬਿਲ- ਬਿਲਕੁਲ ਸਖਤੀ ਨਾਲ ਨਜਿੱਠਾਂਗੇ। ਮਾਨਯੋਗ ਸੀਐਮ ਸਾਹਿਬ, ਸਾਡੇ ਡੀਜੀਪੀ ਸਾਹਿਬ, ਅ, ਸ- ਅ, ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ, ਸੋ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰਾਂਗੇ।
ਕਿੰਨੇ ਕੁ ਪਰਚੇ ਸਰ ਪਹਿਲਾਂ ਦਾ ਸੀ?
ਇਹਨਾਂ ਦੇ ਅ, ਤਿੰਨ ਪਰਚੇ ਦਰਜ ਹੈਗੇ ਨੇ ਜੀ ਅ, ਪਿਛਲੇ ਅ, ਇੱਕ ਤਾਂ ਮੇਰੇ ਖਿਆਲ ਪੰਜ ਛੇ ਮਹੀਨੇ ਪਹਿਲਾਂ ਹੀ ਹੈ, ਬਾਕੀ ਉਸ ਤੋਂ ਚ- ਸਾਲ ਪਹਿਲਾਂ ਹੈਗੇ ਹੈ। ਸੋ ਤਿੰਨ ਪਰਚੇ ਹੈਗੇ ਹੈ। ਇਸ ਤੇ ਕਾਫੀ ਪ੍ਰੋਬਲਮ ਆ ਰਹੀ ਸੀਗੀ, ਤੋ ਇਸ ਕਰਕੇ ਅਸੀਂ ਅੱਜ ਐਕਸ਼ਨ ਲਿਆ।
ਕਿੰਨੇ ਕਿੰਨੇ ਅਰੈਸਟ ਕਿਤਨੇ ਅਰੈਸਟ ਕਿਤਨੇ ਹੋਏ ਸਰ?
ਪਰਿਵਾਰ ਚ ਕੌਣ ਕੌਣ ਨੇ ਔਰ ਕਿਹਨਾਂ ਦੇ ਮੁਕੱਦਮੇ ਦਰਜ ਨੇ ਸਰ? इसमें एक पहले हुआ जी तनवीर, उसके पूछगिछ में जो आए हैं बंदे, ये दोनों हस्बैंड वाइफ आए हैं, तो टोटल तीन अरेस्ट हुई हैं जो आज हमने एफ आई आर लॉन्च की।
रिकवरी कितनी सर हुई है सर?
रिकवरी हमारे पास अराउंड, हमारी रिकवरी स्मॉल क्वांटिटी है तो, बट उसमें ये है कि इनके पास पहले भी क्योंकि पर्चे दर्ज थे और ये इनका जो अ, है इलीगल, ये अ, जो कंसर्न हमारे को पंचायत डिपार्टमेंट की तरफ से आया था, तो उसकी बेसिस पे कार्रवाई।